ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ, ਉੱਥੇ ਨਾਭਾ ਹਲਕੇ ਦੀ ਸਬ ਤਹਿਸੀਲ ਭਾਦਸੋਂ ਦਾ ਜਿਹੜਾ ਚੋਆ, ਉਹਦੀ ਗੱਲ ਕਰਨ ਜਾ ਰਹੇ ਹਾਂ, ਜਿੱਥੋਂ ਕਿ ਇਹ ਜਿਹੜਾ ਚੋਏ ਦਾ ਪੁਲ ਆ, ਇਹ 15 ਤੋਂ 20 ਪਿੰਡਾਂ ਨੂੰ ਆਪਸ ਦੇ ਵਿੱਚ ਜੋੜਦਾ। ਕਈ ਸਰਕਾਰਾਂ ਆਈਆਂ, ਪਰ ਸਰਕਾਰਾਂ ਵੱਲੋਂ ਇਸ ਪੁਲ ਦੀ ਸਾਰ ਨਹੀਂ ਲਈ ਗਈ। ਇਸ ਦੇ ਵਿੱਚ ਬੂਟੀ ਹੈ ਜਿਹੜੀ ਉਹ ਇੰਨੀ ਫਸ ਚੁੱਕੀ ਆ, ਪਰ ਦੂਸਰੇ ਪਾਸੇ PWD department ਵੱਲੋਂ ਇਹਦੇ ਸਾਈਡਾਂ ਤੇ ਰੇਲਿੰਗ ਨਹੀਂ ਲਗਾਈ ਗਈ, ਕਿਉਂਕਿ ਪੁਲ ਬਹੁਤ ਨੀਵਾਂ, ਆਲੇ ਦੁਆਲੇ ਪਿੰਡਾਂ ਦੇ ਜਿਹੜੇ ਲੋਕ ਲੰਘਦੇ ਨੇ, ਬੜਾ ਡਰ ਦਾ ਮਾਹੌਲ ਆ ਜਿਹੜਾ ਬਣਿਆ ਹੋਇਆ। ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਜਿਹੜਾ ਇਸ ਪੁਲ ਦੇ ਉੱਪਰ ਵਾਪਰ ਸਕਦਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਬੂਟੀ ਆ ਉਹ ਕਿਸ ਤਰ੍ਹਾਂ ਫਸੀ ਹੋਈ ਆ। ਪੁਲ ਬਹੁਤ ਜ਼ਿਆਦਾ ਨੀਵਾਂ, ਪਾਣੀ ਚੜ੍ਹ ਚੁੱਕਿਆ, ਪਰ ਬੂਟੀ ਕੱਢੀ ਹੋਈ ਤਾਂ ਜ਼ਰੂਰ ਨਜ਼ਰ ਆ ਰਹੀ ਆ, ਪਰ ਪੁਲ ਦੇ ਵਿੱਚ ਹੀ ਫਸੀ ਹੋਈ ਨਜ਼ਰ ਆ ਰਹੀ ਆ। ਪੁਲ ਆਲੇ ਦੁਆਲਿਓਂ ਬਿਲਕੁਲ ਟੁੱਟ ਚੁੱਕਿਆ। 9.5 ਫੁੱਟ ਦੇ ਲਗਭਗ ਆ ਜਿਹੜੀ ਇਸ ਪੁਲ ਦੀ ਚੜਾਈ ਆ, ਜਿਹੜੀ ਲੰਘਣ ਲਈ ਲੋਕਾਂ ਲੰਘ ਰਹੇ ਨੇ ਇਸ ਚੜਾਈ ਦੇ ਵਿੱਚ ਦੀ, ਪਰ ਆਲੇ ਦੁਆਲੇ ਸਾਈਡਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਨੇ। ਪਰ ਇਸ ਖਬਰ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਜਾਂ ਨਹੀਂ, ਜਾਂ ਕੋਈ ਇਸੇ ਤਰ੍ਹਾਂ ਕਿਸੇ ਹਾਦਸੇ ਦੀ ਉਡੀਕ ਦੇ ਵਿੱਚ ਆ। ਲੋਕਾਂ ਦਾ ਕਹਿਣਾ ਕਿ ਪਿਛਲੇ ਕਈ ਸਾਲ ਪਹਿਲਾਂ ਇੱਥੋਂ ਤਿੰਨ ਕੀਮਤੀ ਜਾਨਾਂ ਵੀ ਲੋਕ ਆਪਣੀਆਂ ਗਵਾ ਚੁੱਕੇ ਨੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਦੋਂ ਦਾ ਪੁਲ ਲੱਗਿਆ ਉਦੋਂ ਤੋਂ ਹੀ ਇਸ ਪੁਲ ਦੇ ਉੱਪਰ ਕੋਈ ਰੇਲਿੰਗ ਡਿਪਾਰਟਮੈਂਟ ਵੱਲੋਂ ਨਹੀਂ ਲਗਾਈ ਗਈ।
ਤਾਂ ਬਹੁਤ ਜ਼ਿਆਦਾ ਆ ਰਹੀ ਹੈ ਜੀ।
ਜੀ।
ਹਾਂਜੀ।
ਕਿੰਨੇ ਕੁ ਪਿੰਡਾਂ ਦਾ ਰਸਤਾ ਹੈ?
ਇਹ ਹੈਗਾ 20 ਪਿੰਡਾਂ ਦਾ ਰਸਤਾ ਜੀ।
ਕੋਈ ਆਲੇ ਦੁਆਲੇ ਪੁਲ ਤੇ ਲੱਗਿਆ ਹੋਇਆ ਕੋਈ?
ਨਾ ਨਾ ਜੀ, ਕੁਛ ਨਹੀਂ।
ਕਿੰਨਾ ਕੁ ਪੁਰਾਣਾ ਪੁਲ ਹੈ?
ਇਹ ਹੈਗਾ ਜੀ ਕਾਫੀ ਪੁਰਾਣਾ, ਇੰਨਾ ਕੁ ਤਾਂ ਹੁਣ ਪਤਾ ਨਹੀਂ ਕਿੰਨਾ।
ਕੋਈ ਰੇਲਿੰਗ?
ਕੁਛ ਨਹੀਂ ਲੱਗਿਆ ਜੀ, ਰੇਲਿੰਗ ਵਗੈਰਾ ਕੁਛ ਨਹੀਂ ਹੈਗਾ।
ਕਿੰਨਾ ਕੁ ਡਰ ਲੱਗ ਰਿਹਾ ਤੁਹਾਨੂੰ?
ਡਰ ਤਾਂ ਹੁਣ ਲੱਗ ਹੀ ਰਿਹਾ ਜੀ, ਲੰਘਦੇ ਹੋਏ, ਪਾਰ ਕਰਦੇ ਡਰ ਹੀ ਲੱਗਦਾ।
ਖਤਰਾ ਤਾਂ ਬਹੁਤ ਲੱਗਦਾ ਜੀ। ਹਾਂ, ਦੇਖ ਲਾ ਜੀ, ਵਿੱਚ ਨਾ ਡਿੱਗ ਜੇ।
ਆਲੇ ਦੁਆਲੇ ਕੋਈ ਪ੍ਰਬੰਧ?
ਕੋਈ ਨਹੀਂ ਪ੍ਰਬੰਧ ਜੀ, ਕੋਈ ਨਹੀਂ ਪ੍ਰਬੰਧ। ਰਾਤ ਵੀ ਉੱਪਰਾਂ ਦੀ ਲੰਘ ਕੇ ਗਏ।
ਇਹ ਤਾਂ ਬਹੁਤ ਚਿਰ ਦੀ ਹੈ ਜੀ।
ਕੀ ਪ੍ਰੋਬਲਮ ਆ ਰਹੀ ਹੁਣ?
ਪ੍ਰੋਬਲਮ ਆਹੀ ਹੈ, ਪਾਣੀ ਦੀ ਆ।
ਪਾਣੀ ਦੀ ਆ, ਬੇਲੀ ਫਸਦੀ ਆ।
ਬੇਲੀ ਫਸਦੀ ਆ ਇਹ ਚ। ਪਾਣੀ ਰੁਕ ਜਾਂਦਾ ਬੇਲੀ ਨਾਲ, ਤੇ ਆ ਫਸਲਾਂ ਨੂੰ ਮਾਰ ਕਰਦਾ ਜਾਂ ਪਾਣੀ ਚੜ ਜਾਂਦਾ।
ਕੋਈ ਰੇਲਿੰਗ, ਕੋਈ ਸਪੋਰਟ ਆਲੇ ਦੁਆਲੇ ਪੁਲ ਦੇ?
ਕੁਛ ਨਹੀਂ ਹੈ ਜੀ ਇਹਦੇ।
ਕੁਝ ਨਹੀਂ ਹੈਗਾ ਜੀ, ਪੈਪ ਹੀ ਨੇ।
ਕੁਛ ਨੀ। ਅਸੀਂ ਤਾਂ ਇਹ ਕਹਿੰਦੇ ਵੀ ਦੂਜਾ ਪੁਲ ਲੱਗੇ ਨਾ ਥੰਮਲੇ ਵਾਲਾ, ਉਹ ਪੁਲ ਚਾਹੀਦਾ ਜੀ ਉੱਚੇ ਚੱਕ ਕੇ।
ਹੁਣ ਕੋਈ ਹਾਦਸਾ ਵਾਪਰ ਸਕਦਾ ਉਰੇ?
ਵਾਪਰਦਾ ਜੀ, ਵਾਪਰਦਾ। ਪਹਿਲਾਂ ਵਾਪਰੇ ਨੇ ਹਾਦਸੇ ਉਰੇ, ਤਿੰਨ ਬੰਦੇ ਮਰ ਗਏ ਤੇ ਰੁੜ ਕੇ ਪਾਣੀ 'ਚ। ਹਾਂਜੀ।